ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਗੱਭਣ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਜੰਟ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਗਿਆ।
ਠੀਕ ਹੈ।
ਬਰਨਾਲਾ ਰਹਿ ਗਿਆ 18 ਕਿਲੋਮੀਟਰ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
98720 42081।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਇਹ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ 8-9 ਦਿਨ ਸੂਈ ਨੂੰ।
ਬੱਚਾ ਕੀ ਦੇਤਾ ਜੀ?
ਬੱਚਾ ਦੇਤਾ।
ਬੱਚਾ ਦੇਤਾ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਆ ਹੁਣ?
15 ਲੀਟਰ ਦੁੱਧ ਤਿਆਰ ਹੈ ਜੀ।
ਨੈਟ ਤਿਆਰ ਆ ਬਾਈ?
ਹਾਂਜੀ।
ਬਾਈ ਦੋ ਡੰਗ ਚੋ ਲਿਓ ਬਾਈ, 15 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ 11:30 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋਰ ਕੇ ਦਿਖਾ।
ਤੜਕੇ ਆਪਣੇ 6 ਵਜੇ ਦੇ ਨਾਲ ਚੋਈਆਂ ਹੋਈਆਂ ਇਹ।
ਓਕੇ ਬਾਈ, ਸਵੇਰ 6 ਵਜੇ ਬਾਈ ਕਹਿੰਦਾ ਚਵਾਈ ਕਰੀ ਆ।
ਖਾਲੀ ਕਰਾਂਗਾ ਮੈਂ ਜਮਾ।
ਸਵੇਰ 6 ਵਜੇ ਖਾਲੀ ਕਰਤੀਆਂ ਸੀ, ਹੁਣ 11:30 ਵਜੇ ਦਾ ਟਾਈਮ ਆ। ਸ਼ਾਮ ਤੱਕ ਅਡਰ ਵਧੀਆ ਤਿਆਰ ਕਰ ਲਓ। ਸੂਈ ਸਵਾਈ ਆ, ਬੱਚਾ ਮਗਰ ਵੱਛਾ ਬਾਈ। ਬਾਕੀ ਤੋਰਾ ਚੈੱਕ ਕਰਵਾਨੇ, ਕੱਦ ਪ੍ਰਿੰਟ ਇੱਕ ਨੰਬਰ। ਚਵਾਈ ਚੁਈ ਕਿਵੇਂ ਆ ਜੀ?
ਚਵਾਈ ਚੂਈ ਇੱਕ ਨੰਬਰ।
ਠੀਕ ਆ, ਠੰਡੀ ਸੀਲ ਆਉ?
ਹਾਂਜੀ।
ਠੀਕ ਆ। ਲੈ ਬਈ, ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਕੱਦ, ਪ੍ਰਿੰਟ, ਬਰੀਟ, ਥਣ ਇੱਕ ਨੰਬਰ ਆ।
ਠੰਡੀ ਸੀਲ ਆ।
ਕਿਆ ਬਾਤ ਆ। ਕੀ ਮੁੱਲ ਆ ਜੀ ਜਾਇਜ਼?
ਮੁੱਲ ਇਹਦਾ 60,000 ਹੈ ਜੀ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰਦੇ।
ਓਕੇ ਬਾਈ, 60,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਲੇਵਾ ਲੂਵਾ ਕਰਮ ਵਾਲੇ ਦਾ ਬਹੁਤ ਚੰਗਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਓਕੇ ਆ, ਨੰਬਰ 1 ਆ ਬਾਈ। ਲੈ।
ਠੰਡੀ ਹੈ ਜੀ, ਐ ਨਹੀਂ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਸਫਾਈ ਸਫੂਈ
ਅੱਗੇ 2 ਨੰਬਰ ਤੇ ਜੀ, ਕਿਹੜਾ ਸੂਆ ਜੀ?
ਇਹ ਬਾਈ ਤੀਜੇ ਕੁ ਸੂਏ ਗੱਭਣ ਆ, ਦੂਜੇ ਤੀਜੇ ਕੁ ਗੱਭਣ ਆ।
ਦੂਜਾ ਸੂਈ ਵੀ ਹੈ, ਤੀਜੇ ਵਾਸਤੇ ਗੱਭਣ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ?
ਗੱਭਣ 3 ਮਹੀਨਿਆਂ ਦੀ ਹੈ ਜੀ।
ਚੈੱਕ ਪਾਸ ਆ ਬਾਈ?
ਹਾਂਜੀ, ਆਪਣੀ ਚੈੱਕ ਕਰਾਈ ਵੀ ਆ, ਚੈੱਕ ਕਰਾ ਕੇ ਲਿਜਾਵੇ, ਆਪਣੇ ਘਰ ਘਰ ਦੀ ਗਾਰੰਟੀ ਆ, ਮੁੜ ਕੇ ਕੋਈ ਗਾਰੰਟੀ ਨਹੀਂ।
ਓਕੇ।
ਅਗਲਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ।
ਤੇ ਦੁੱਧ ਕਿੰਨਾ ਹੋਣਾ?
10 ਲੀਟਰ ਦੁੱਧ ਹੈ।
ਠੀਕ ਆ ਬਾਈ। ਤੇ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਜੀ?
ਚਵਾਈ ਬਹੁਤ ਵਧੀਆ ਜੀ।
ਤੇ ਨਾੜ ਦੇਖੋ ਦੁੱਧ ਵਾਲੀ ਇੱਕ ਨੰਬਰ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਪਲੀ ਵੀ ਚੰਗੀ ਆ, ਅਡਰ ਚੰਗਾ, ਸ਼ਾਮ ਤੱਕ ਲੇਵਾ ਸੋਹਣਾ ਤਿਆਰ ਕਰ ਲੂਗੀ। ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ। ਫੇਸ ਦੀ ਬਿਊਟੀ ਦੇਖੋ, ਇੱਕ ਨੰਬਰ ਆ, ਪਲੀ ਵੀ ਜਾਨ ਵਾਲੀ ਪੂਰੀ ਆ।
ਮੰਗ ਫੁੱਲ, ਤੋਕੜ ਗੱਬਣ ਵੈੜ ਬਹੁਤ ਘੱਟ ਮਿਲਦੀ ਆ ਬਾਈ। ਕਿਆ ਬਾਤ ਆ। ਬਾਕੀ ਜਾਨ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ, ਪੂਰੀ ਕੱਦ ਦੇਖੋ, ਲੰਮੀ ਲੰਮੀ ਬਹੁਤ ਹੈ ਕਰਮ।
ਪੂਰੀ ਵੱਡੀ ਵੈੜ ਆ ਜੀ। ਕੱਲ ਕੋਈ ਜਾਊ ਜੀ ਗੱਡੀ 'ਚ।
ਕੀ ਮੁੱਲ ਆ ਜਾਇਜ਼?
ਮੁੱਲ ਇਹਦਾ 48,000 ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ।
ਜਮਾ ਜਾਇਜ਼ ਮੁੱਲ ਆ ਬਾਈ, 48,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਵੀ ਹੋ ਜੂ ਮੌਕੇ ਤੇ। ਤੇ ਥਣ ਲੇਵਾ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ। ਨਗ ਸੀ ਭਰਾ ਕੋਲੇ ਦੋ ਦੋਨੇ ਰਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।